ਹਾਂਜੀ, ਕੀ ਹਾਲ ਚਾਲ ਹੈ ਜੀ? Welcome to new video. ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੀ ਹੋਣਾ, ਅੰਮ੍ਰਿਤਸਰ ਘੁੰਮਦਾ ਪਿਆ ਮੈਂ, ਅੰਮ੍ਰਿਤਸਰ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਿਹਾ। ਤਾਂ ਹੁਣ ਆਪਾਂ ਆਏ ਹੋਏ Jallianwala Bagh, ਤੁਹਾਨੂੰ ਦਿਖਾਉਂਦੇ ਹਾਂ Jallianwala Bagh. ਹੁਣ Jallianwala Bagh ਕਿੱਦਾਂ ਦਾ ਬਣ ਗਿਆ ਹੋਇਆ। ਬਹੁਤ ਸਾਰੀ ਚੀਜ਼ਾਂ ਇਹ 'ਚ ਨਵੀਆਂ ਬਣ ਗਈਆਂ ਹੋਈਆਂ ਪਹਿਲਾਂ ਦੇ ਨਾਲੋਂ। ਸਾਫ਼ ਸਫਾਈ ਦਾ ਵੀ ਖਾਸ ਪ੍ਰਬੰਧ ਰੱਖਿਆ ਗਿਆ ਵਾ। ਸਾਫ਼ ਸੁਥਰਾ ਹੋ ਗਿਆ ਹੈ ਸਾਰੇ ਦਾ ਸਾਰਾ। ਚਲੋ ਪਹਿਲਾਂ ਆਪਾਂ ਇੱਧਰ ਨੂੰ ਚੱਲਦੇ ਹਾਂ, ਸਟਾਰਟਿੰਗ ਤੋਂ ਲੈ ਕੇ ਸਾਰਾ ਐਂਡ ਤੱਕ ਦਿਖਾਉਂਦੇ ਹਾਂ ਤੁਹਾਨੂੰ। ਗੈਲਰੀ ਦੇ ਵਿੱਚ ਆਏ ਹਾਂ ਆਪਾਂ ਹੁਣ। ਪ੍ਰਾਚੀਨ ਕਾਲੀਨ ਦਾ ਪਹਿਲਾਂ ਦਾ ਪੰਜਾਬ, ਸਪਤ ਸਿੰਧੂ ਦਾ ਹਿੱਸਾ ਦਿਖਾਇਆ ਹੋਇਆ ਹੈ ਇੱਥੇ।
ਗਦਰ ਲਹਿਰ ਦਾ ਦੱਸਿਆ ਹੋਇਆ ਵਾ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦਾ ਦੂਜੇ ਬੰਨੇ, ਜਿੱਥੇ ਗੋਲੀਆਂ ਦੇ ਨਿਸ਼ਾਨ ਪਏ ਹੋਏ ਆ। ਜਲ੍ਹਿਆਂਵਾਲੇ ਬਾਗ ਦਾ ਹਿਸਟਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਜਨਰਲ ਡਾਇਰ ਨੇ ਵਿਸਾਖੀ ਵਾਲੇ ਦਿਨ ਜਿੱਥੇ ਸਿੱਖ ਸੰਗਤਾਂ ਇਕੱਠੀਆਂ ਹੋਈਆਂ ਸੀ, ਉਹਨਾਂ ਨੂੰ ਬਿਨਾਂ ਦੱਸੇ ਉਹਨਾਂ 'ਤੇ ਹਮਲਾ ਕਰਤਾ ਸੀ। ਸਾਰੇ ਨਿਹੱਥੇ ਲੋਕ ਮਾਰੇ ਗਏ ਸੀ। ਕੁਛ ਲੋਕਾਂ ਨੇ ਇੱਥੇ ਖੂਹ ਆ, ਖੂਹ ਦੇ ਵਿੱਚ ਛਾਲਾਂ ਮਾਰੀਆਂ ਸੀਗੀਆਂ ਤੇ ਖੂਹ ਲਾਸ਼ਾਂ ਨਾਲ ਭਰ ਗਿਆ ਸੀ। ਉਹ ਖੂਹ ਹਜੇ ਵੀ ਇੱਥੇ ਮੌਜੂਦ ਆ। ਬਾਕੀ ਤੁਹਾਨੂੰ ਦਿਖਾਉਣਾ ਸਾਰੇ ਵੀਡੀਓ ਦੇ ਵਿੱਚ ਆਪਾਂ। ਗੋਲੀਆਂ ਦੇ ਨਿਸ਼ਾਨ ਅਜੇ ਤੱਕ ਵੀ ਉਹ ਪਏ ਹੋਏ ਆ।
नजरबंदी। ऐसे थे काले कानून और स्वाभाविक था कि भारतीय इनका मुकाबला करने को विरोध में उठ खड़े हुए।
ਬਲੈਕ ਸੰਡੇ।
अंग्रेजों का
ਇਧਰ ਵਰਲਡ ਵਾਰ 1 ਦੇ ਬਾਰੇ ਦੱਸਿਆ ਹੋਇਆ।
अंग्रेजों की वार्ता में विश्वास करते। सब कुछ भारत के राष्ट्रपति
ਛੋਟੇ ਬੱਚਿਆਂ ਤੱਕ ਨੂੰ ਵੀ ਨਹੀਂ ਛੱਡੇ ਗਏ। ਬਚਣ ਵਾਸਤੇ ਕੁਝ ਲੋਕੀ ਕੰਧਾਂ ਪਾਰ ਕਰਨ ਲੱਗੇ, ਕਈਆਂ ਨੇ ਖੂਹ ਵਿੱਚ ਛਾਲ ਮਾਰ ਦਿੱਤੀ। 24 ਘੰਟਿਆਂ ਤੱਕ ਜ਼ਖਮੀ ਬਿਨਾਂ ਪਾਣੀ ਅਤੇ ਬਿਨਾਂ ਕਿਸੇ ਸਹਾਇਤਾ ਦੇ ਰਹੇ। ਉਹਨਾਂ ਦੀ ਖਬਰ ਲੈਣ ਵਾਲਾ ਕੋਈ ਨਹੀਂ ਸੀ।
ਹਾਂ, ਸੈਂਡ ਪੇਂਟਿੰਗ ਕਰਕੇ ਦਿਖਾਈ ਹੋਈ ਇਹਨਾਂ ਨੇ।
ਕਿੰਨਾ ਖੌਫਨਾਕ ਦ੍ਰਿਸ਼ ਸੀ।
The place still echoes with bullets.
ਡਰ, ਉਹ ਪੀੜਾ, ਮੌਤ ਦਾ ਉਹ ਸਦਮਾ ਅਤੇ ਗਹਿਰਾ ਸਦਮਾ ਅੱਜ ਵੀ ਹਿੰਦੁਸਤਾਨ ਦੇ ਸੀਨੇ ਵਿੱਚ।
10:30।
ਸਾਰਾ Jallianwala ਬਾਗ ਇਹਨਾਂ ਨੇ ਹੁਣ ਨਵਾਂ ਜਿੰਨਾ ਮਾਡਰਨ ਬਣਾਇਆ ਵਾ, ਅਪਗ੍ਰੇਡ ਕਰਿਆ ਸਾਰਾ, ਗੈਲਰੀਜ਼ ਬਣਾਤੀਆਂ ਹੋਈਆਂ, ਅੰਦਰ ਥੀਏਟਰ ਲਗਾਏ ਹੋਏ ਆ, ਹੋਮ ਥੀਏਟਰ ਵਗੈਰਾ ਦੱਸਿਆ ਹੋਇਆ ਵਾ, ਹਿਸਟਰੀ ਵਗੈਰਾ ਦੱਸਦੇ ਆ ਤੇ ਕੀ ਕੀ ਹੋਇਆ, ਮੂਰਤੀਆਂ ਬਣਾਈਆਂ ਹੋਈਆਂ, ਲਾਈਟਿੰਗ ਲਾਈਆਂ ਹੋਈਆਂ। ਸੋ ਸਾਰਾ ਇਹ ਅਪਗ੍ਰੇਡ ਹੋ ਗਿਆ ਆ ਹੁਣ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਜਿਹੜੇ ਖੂਹ ਦੀ ਤੁਹਾਨੂੰ ਗੱਲ ਕਰੀ, ਜਿੱਥੇ ਲੋਕਾਂ ਨੇ ਜਾਨ ਬਚਾਉਣ ਲਈ ਕੁਝ ਲੋਕਾਂ ਨੇ ਖੂਹ 'ਚ ਵੀ ਛਾਲ ਮਾਰਤੀ ਸੀ। ਇਹ ਉਹ ਖੂਹ ਆ ਜਿਹੜਾ ਕਹਿੰਦੇ ਲਾਸ਼ਾਂ ਨਾਲ ਭਰ ਗਿਆ ਸੀ ਉਸ ਟਾਈਮ, ਕਿਉਂਕਿ ਇੰਨੀ ਭੱਜ ਨੱਠ ਮੱਚ ਗਈ ਸੀ, ਪਾਸੇ ਨੂੰ ਪਤਾ ਨਹੀਂ ਲੱਗ ਰਿਹਾ ਸੀ ਜਾਣਾ ਕਿੱਧਰ ਆ। ਬਹੁਤ ਲੋਕ ਖੂਹ 'ਚ ਛਾਲਾਂ ਮਾਰਦੇ ਸੀ, ਕੁਛ ਗਿਰ ਗਏ ਸੀ। ਵੈਸੇ ਜ਼ਿਆਦਾ ਕੈਮਰੇ 'ਚ ਨਹੀਂ ਦਿਖ ਰਿਹਾ। ਕਾਫੀ ਵੱਡਾ ਖੂਹ ਬਣਿਆ ਹੋਇਆ। ਇੱਥੇ ਜ਼ਿਕਰ ਵੀ ਕੀਤਾ ਹੋਇਆ ਇਸ ਗੋਲੀ ਵਿੱਚ ਜਾਨ ਬਚਾਉਣ ਤੋਂ ਲੋਕ ਭੱਜਦੇ ਇਸ ਖੂਹ ਵਿੱਚ ਡਿੱਗ ਪਏ। 120 ਲਾਸ਼ਾਂ ਬਰਾਮਦ ਹੋਈਆਂ। 120 ਲਾਸ਼ਾਂ ਮਿਲੀਆਂ ਸੀ ਉਸ ਟਾਈਮ। ਹੁਣ ਤੁਹਾਨੂੰ ਦਿਖਾਉਣਾ ਗੋਲੀਆਂ ਦੇ ਨਿਸ਼ਾਨ, ਜਿਹੜੇ ਉਸ ਟਾਈਮ ਅੰਗਰੇਜ਼ਾਂ ਨੇ, ਜਨਰਲ ਡਾਇਰ ਨੇ ਨਿਹੱਥੇ ਲੋਕਾਂ 'ਤੇ ਵਾਰ ਕੀਤਾ ਸੀ। ਹੁਣ ਜਿੰਨੇ ਤੁਸੀਂ ਬਾਕਸਿਸ ਦੇ ਵਿੱਚ ਨਿਸ਼ਾਨ ਦੇਖ ਰਹੇ ਹੋ, ਸਾਰੇ ਉਸ ਟਾਈਮ ਗੋਲੀਆਂ ਚਲਾਈਆਂ ਦੇ ਨਿਸ਼ਾਨ ਆ। ਇਹ ਸਤੰਭ ਤਾਂ ਤੁਸੀਂ ਦੇਖਿਆ ਹੋਣਾ, ਇਹ ਤਾਂ ਬਹੁਤ ਪੁਰਾਣਾ ਬਣਿਆ ਹੋਇਆ। ਸਾਰੇ ਲੋਕੀ ਫੋਟੋਆਂ ਕਰਵਾਉਣ ਲੱਗੇ ਹੋਏ ਆ ਇੱਥੇ। ਹੋਰ ਗੈਲਰੀ 'ਚ ਆਪਾਂ ਐਂਟਰ ਹੋਣ ਲੱਗੇ ਹਾਂ।
ਵਧੀਆ ਬਣਾਤਾ ਹੋਇਆ ਪਹਿਲਾਂ ਨਾਲੋਂ, ਬਹੁਤ ਸੋਹਣਾ ਬਣਾਤਾ ਹੋਇਆ, ਨਾਲ ਨਾਲ ਐਕਸਪਲੇਨ ਕੀਤਾ ਹੋਇਆ ਕਿੱਥੇ ਕਿੱਥੇ ਕੀ ਕੀ ਹੋਇਆ, ਕਿਉਂਕਿ ਪਹਿਲਾਂ ਸਿਰਫ ਦਿਖਾਇਆ ਜਾਂਦਾ ਸੀ, ਕੋਈ ਦੱਸਿਆ ਨਹੀਂ ਜਾਂਦਾ ਸੀਗਾ, ਨਾ ਪ੍ਰੋਪਰ ਹਿਸਟਰੀ ਬਰੀਫ ਕੀਤੀ ਹੋਈ ਸੀ, ਬਟ ਹੁਣ ਬਰੀਫ ਕੀਤੀ ਹੋਈ ਹਿਸਟਰੀ। ਇੱਧਰ ਵਾਸ਼ਰੂਮ ਵਗੈਰਾ ਵੀ ਨਵੇਂ ਬਣ ਗਏ ਹੋਏ ਆ। ਵੀਡੀਓ ਵਧੀਆ ਲੱਗਦੀ ਲਾਈਕ ਵਗੈਰਾ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਹੁਣ ਬਲੌਗ ਤੁਹਾਨੂੰ ਵੇਖਣ ਨੂੰ ਮਿਲ ਹੀ ਜਾਇਆ ਕਰਨੇ ਆ। ਆਪਾਂ ਸਾਰੀਆਂ ਚੀਜ਼ਾਂ ਕਵਰ ਕਰਿਆ ਕਰਨੀਆਂ ਇਹਦੇ ਵਿੱਚ, ਗੁਰਦੁਆਰਾ ਸਾਹਿਬ, ਹਿਸਟੋਰੀਕਲ, ਹੋਰ ਪਲੇਸਿਸ ਜਿੰਨੇ ਆਪਾਂ ਨੂੰ ਮਿਲਦੀਆਂ ਲੋਕਲ ਸਿਟੀ ਜਾਂ ਪੂਰੇ ਪੰਜਾਬ ਦੇ ਵਿੱਚ। ਇਹ ਉਹ ਸਤੰਭ ਬਣਾਇਆ ਗਿਆ ਉਹਨਾਂ ਦੀ ਯਾਦ ਦੇ ਵਿੱਚ। ਕੁਛ ਗੋਲੀਆਂ ਦੇ ਨਿਸ਼ਾਨ ਇੱਧਰ ਵੀ ਪਾਏ ਹੋਏ ਆ, ਬੁਲਟ ਮਾਰਕਸ। ਸਾਰੀਆਂ ਇਹ ਉਸ ਟਾਈਮ ਦੀਆਂ ਪੁਰਾਣੀਆਂ ਇੱਟਾਂ ਨੇ, ਉਦੋਂ ਦੀ ਲੱਗੀਆਂ ਹੋਈਆਂ ਸਾਰਿਆਂ ਨੇ। ਜਿੱਥੇ ਜਿੱਥੇ ਗੋਲੀਆਂ ਨਿਸ਼ਾਨ ਵੱਜੇ ਹੋਏ ਇਹਨਾਂ ਨੇ ਮਾਰਕ ਕੀਤਾ ਹੋਇਆ। ਦੇਖੋ ਕਿੱਡੇ ਕਿੱਡੇ ਰੌਂਦ ਲੱਗੇ ਹੋਏ ਆ। ਸੋਚੋ ਕਿੰਨੀ ਜਾਨ ਬਚਾਉਣੀ ਔਖੀ ਹੋ ਗਈ ਹੋਣੀ ਆ, ਜਦੋਂ ਕਿਸੇ ਨੂੰ ਪਤਾ ਹੀ ਨਾ ਹੋਵੇ ਕਿ ਸਾਡੇ 'ਤੇ ਹਮਲਾ ਆਉਣਾ, ਉਹ ਵੀ ਅੰਗਰੇਜ਼ਾਂ ਦੀ ਆਰਮੀ ਦੇ ਥਰੂ, ਜਿਨ੍ਹਾਂ ਕੋਲ ਪ੍ਰੋਪਰ ਰਾਈਫਲਸ ਹੋਣ। ਸੋ ਇੱਦਾਂ ਦੇ ਤਸ਼ੱਦਦ ਹੋਏ ਆ ਕਾਫੀ।
ਹੁਣ ਜਿਹੜਾ ਆਪਾਂ ਦੂਰੋਂ ਦੇਖ ਰਹੇ ਸੀ ਸਤੰਭ, ਜਿਹਦਾ ਹੁਣ ਦੋ ਤਿੰਨ ਵਾਰ ਜ਼ਿਕਰ ਕੀਤਾ, ਤੁਹਾਨੂੰ ਉਹਦੇ ਕੋਲ ਲੈ ਕੇ ਚੱਲਦਾ। ਪਹਿਲਾਂ ਆਪਾਂ ਚੱਲਦੇ ਹਾਂ ਇੱਧਰ। ਇੱਥੇ ਵੀ ਗੋਲੀਆਂ ਨਿਸ਼ਾਨ ਆ, ਸਾਰੇ ਪਾਸੇ ਗੋਲੀਆਂ ਦੇ ਹੀ ਨਿਸ਼ਾਨ ਪਏ ਹੋਏ ਆ। ਇੱਥੇ ਤਾਂ ਪੜ੍ਹ ਲਈ ਆਪਾਂ ਹੈ ਕੀ ਆ। ਇੱਥੇ 28 ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ, ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਦਿੱਤੇ ਗਏ ਚੇਤਾਵਨੀ ਤੇ ਉਹਨਾਂ ਲੋਕਾਂ ਉੱਤੇ ਕਹਿੰਦੇ ਬਿਨਾਂ ਕਿਸੇ ਚੇਤਾਵਨੀ ਤੋਂ ਗੋਲੀਆਂ ਚਲਾਈਆਂ ਗਈਆਂ, ਜੋ ਇੱਥੇ ਰੋਲਟ ਐਕਟ ਦੇ ਵਿਰੁੱਧ ਲੋਕਾਂ ਨੇ ਰੋਲਟ ਐਕਟ ਜੋ ਸੀਗਾ ਬਣਾਇਆ ਗਿਆ ਸੀ, ਉਹਨਾਂ ਦੇ ਤਸ਼ੱਦਦ ਹੋ ਰਹੇ ਸੀਗੇ, ਉਹਦੇ ਵਿਰੋਧ ਵਿੱਚ ਲੋਕ ਇੱਥੇ ਇਕੱਠੇ ਹੋਏ ਸੀਗੇ। ਸੋ ਅੰਗਰੇਜ਼ਾਂ ਨੇ ਕੀ ਕੀਤਾ ਕਿ ਲੋਕ ਇਕੱਠੇ ਨਾ ਹੋਣ, ਆਜ਼ਾਦੀ ਦੀ ਲਹਿਰ ਨਾ ਕੋਈ ਤੁਰ ਪਵੇ, ਉਹਨਾਂ ਦਾ ਵਿਰੋਧ ਨਾ ਹੋਵੇ। ਉਹ ਚੀਜ਼ਾਂ ਨੂੰ ਵੇਖਦੇ ਵੇਖਦੇ ਉਹ ਕੀ ਕਰਦੇ ਸੀ, ਇਕੱਠ ਨੂੰ ਤੋੜਦੇ ਸੀ, ਉਹਨਾਂ 'ਤੇ ਹਮਲਾ ਕਰ ਦਿੰਦੇ ਸੀਗੇ ਤਾਂ ਲੋਕੀ ਆਵਾਜ਼ ਨਾ ਚੱਕ ਸਕਣ। ਲਓ ਆਪਾਂ ਹੁਣ ਉੱਥੇ ਆ ਗਏ ਹੋਏ ਹਾਂ ਤੇ ਨੀਚੇ ਲੋਟਸ ਲੱਗੇ ਹੋਏ ਆ। ਦੇਖੋ ਲੋਟਸ ਦੇ ਫੁੱਲ ਖਿੜੇ ਵੀ ਹੋਏ, ਯੈਲੋ ਲੋਟਸ ਇੱਧਰ ਜ਼ਿਆਦਾ ਲੱਗੇ ਹੋਏ ਆ। ਇੱਧਰ ਦੇਖੋ ਸਾਰਾ ਲੋਟਸਾਂ ਨਾਲ ਭਰਿਆ ਹੋਇਆ, ਦੇਖਿਓ। ਹੁਣ ਆਪਾਂ ਚੱਲਦੇ ਹਾਂ ਪਰਲੇ ਪਾਸੇ। ਲਗਭਗ ਸਾਰਾ ਤੁਹਾਨੂੰ ਘੁਮਾਈ ਦਿੱਤਾ ਹੋਇਆ, ਥੋੜ੍ਹਾ ਰਹਿ ਗਿਆ, ਤੁਹਾਨੂੰ ਉਹ ਵੀ ਸਾਰਾ ਵਿਖਾਈ ਦਿੰਦਾ।
ਬਹੁਤ ਦਰਖਤ ਇੱਥੇ ਪੁਰਾਣੇ ਉਸ ਟਾਈਮ ਦੇ ਲੱਗੇ ਹੋਏ ਆ। ਪਿੱਪਲ ਹੋ ਗਏ, ਬੋਹੜ ਹੋ ਗਿਆ, ਦੇਖੋ ਬਹੁਤ ਵੱਡੇ ਵੱਡੇ ਦਰਖਤ ਸਾਰੇ ਉਸ ਟਾਈਮ ਦੇ ਹੀ ਆ। ਸਾਰੇ ਦੇ ਸਾਰੇ ਨਹੀਂ ਹੈਗੇ, ਕੁਛ ਦਰਖਤ ਨੇ। ਹੁਣ ਪਾਣੀ ਲੈ ਲਿਆ ਜਾਵੇ ਪੀਣ ਵਾਸਤੇ। ਗਰਮੀ ਬਹੁਤ ਜ਼ਿਆਦਾ, ਘੁੰਮਦੇ ਘੁੰਮਦੇ ਨੂੰ ਮੈਨੂੰ ਵੀ ਪਿਆਸ ਲੱਗ ਗਈ ਹੋਈ ਹੈ। ਮੈਂ ਵੀ ਆਪਣੀ ਬੋਟਲ ਰਿਫਿਲ ਕਰ ਲੈਂਦਾ। ਸਾਲਵੇਸ਼ਨ ਗਰਾਊਂਡ, ਉਹ ਇੱਥੇ ਵੀ ਇਹਨਾਂ ਨੇ ਇਤਿਹਾਸ ਨੂੰ ਦਰਸਾਇਆ ਹੋਇਆ, ਉਹਦੇ 'ਤੇ ਵਿਚਾਰ ਲਿਖੇ ਹੋਏ ਲਾਲਾ ਲਾਜਪਤ ਰਾਏ ਦੇ ਵੱਖੋ ਵੱਖਰੇ। ਜਿੰਨਿਆਂ ਸ਼ਹੀਦਾਂ ਨੇ ਆਪਣੇ ਆਜ਼ਾਦੀ ਵਿੱਚ ਯੋਗਦਾਨ ਪਾਇਆ, ਸਾਰਿਆਂ ਦੇ ਨਾਮ ਲਿਖੇ ਹੋਏ ਸੀਗੇ। ਸੋ ਇਹ ਸੀ Jallianwala Bagh ਜਿਹੜਾ ਤੁਸੀਂ ਦੇਖਿਆ ਸਾਰਾ, ਤੁਹਾਨੂੰ ਸਾਰਾ ਦਿਖਾਤਾ ਹੋਇਆ ਮੈਂ ਇਕੱਲੀ ਇਕੱਲੀ ਚੀਜ਼। ਵਧੀਆ ਲੱਗੇ ਤਾਂ ਲਾਈਕ ਵਗੈਰਾ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ। ਤੋ ਮਿਲਦੇ ਹਾਂ ਫਿਰ ਆਪਾਂ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।